ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜਿਹੜੀਆਂ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਨੇ, ਸਾਰੀਆਂ ਵੈਡਿੰਗ ਸਪੈਸ਼ਲ ਨੇ। ਇਹਨਾਂ ਦੇ ਜਿਹੜੇ ਰੇਟ ਨੇ, ਕੁਝ ਜਿਹੜੀਆਂ ਕਲੈਕਸ਼ਨਾਂ ਆਉਣਗੀਆਂ ਘੱਟ ਰੇਟਾਂ ਵਾਲੀਆਂ ਵੀ ਆਉਣਗੀਆਂ। ਸੋ ਵੀਡੀਓ ਲਾਸਟ ਵਾਚ ਕਰਨਾ, ਵੀਡੀਓ ਲੰਬੀ ਨਹੀਂ ਹੈ, ਛੋਟੀ ਜਿਹੀ ਵੀਡੀਓ। ਕਲੈਕਸ਼ਨਾਂ ਜਿੰਨੀਆਂ ਵੀ ਨੇ ਅੱਜ ਦੀ ਵੀਡੀਓ ਵਿੱਚ, ਸਾਰੀਆਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ, ਅਵੇਲੇਬਲ ਨੇ ਸਾਰੀਆਂ। ਰੰਗ ਜਿਹੜੇ ਜਿਹੜੇ ਜਿੰਨਾ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੋਈ ਵੀ ਅਗਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਉੱਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਕੱਲ੍ਹ ਫੈਬਨੇਸ਼ਨ ਬ੍ਰਾਂਡ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ, ਬਹੁਤ ਜ਼ਿਆਦਾ ਟਰੈਂਡ ਕਰ ਰਹੀਆਂ ਨੇ। ਇਹ ਵੀ ਫੈਬਨੇਸ਼ਨ ਬ੍ਰਾਂਡ ਦੀਆਂ ਕਲੈਕਸ਼ਨਾਂ ਆਈਆਂ ਨੇ। ਇਹਨਾਂ ਦੇ ਵਿੱਚ ਰੰਗ ਜਿਹੜੇ ਨੇ ਬਹੁਤ ਜ਼ਿਆਦਾ ਨੇ ਅਤੇ ਬੋਟਮ ਇਹਨਾਂ ਦਾ ਸੈਲਫ ਪ੍ਰਿੰਟ ਨਾਲ ਆਏਗਾ, ਸ਼ਰਟ ਜਿਹੜੀ ਹੈ ਡਿਜੀਟਲ ਪ੍ਰਿੰਟ ਨਾਲ ਆਏਗੀ, ਦੁਪੱਟਾ ਵੀ ਜਿਹੜਾ ਉਹ ਡਿਜੀਟਲ ਪ੍ਰਿੰਟ ਨਾਲ ਆਏਗਾ। ਸਾਢੇ ਅੱਠ ਸੌ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਇਹਦੇ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਸੀਗੇ, ਇੱਥੇ ਐਡ ਕਰ ਦਿੱਤੇ ਨੇ। ਜਿਹੜੇ ਵੀ ਸੂਟ ਮੈਂ ਵੀਡੀਓ ਵਿੱਚ ਐਡ ਕੀਤੇ ਨੇ, ਉਹਨਾਂ ਦਾ ਅਗਰ ਰੇਟ ਕਿਸੇ ਦਾ ਮੇਰੇ ਕੋਲ ਨਹੀਂ ਦੱਸਿਆ ਗਿਆ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਕਿਉਂਕਿ ਕਿਸੇ ਟਾਈਮ ਕਲੈਕਸ਼ਨਾਂ ਜਿਹੜੀਆਂ ਹੁੰਦੀਆਂ ਸਿੰਗਲ ਸਿੰਗਲ ਕਲਰ ਵਿੱਚ ਆਉਂਦੀਆਂ ਨੇ ਅਤੇ ਉਹਨਾਂ ਦੇ ਸਾਰੀਆਂ ਦਾ ਜਿਹੜਾ ਰੇਟ ਹੈ ਕਿਸੇ ਟਾਈਮ ਨਹੀਂ ਦੱਸਿਆ ਜਾਂਦਾ। ਇਸ ਲਈ ਤੁਸੀਂ ਮੈਨੂੰ ਨੰਬਰ ਜਿਹੜਾ ਮੈਂ ਆਪਣਾ ਐਡ ਕੀਤਾ, ਉਹਦੇ 'ਤੇ ਜਾ ਕੇ ਪੁੱਛ ਸਕਦੇ ਹੋ। ਫੈਬਨੇਸ਼ਨ ਬ੍ਰਾਂਡ ਦੇ ਇੱਕ ਸੂਟ ਜਿਹੜੇ ਅੱਜ ਕੱਲ੍ਹ ਟਰੈਂਡ ਵਿੱਚ ਨੇ ਖੂਬ, ਸਾਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰ ਰਹੀਆਂ ਨੇ ਅਤੇ ਇਹਨਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਦਾ ਫੈਬਰਿਕ ਜਿਹੜਾ ਉਹ ਵੀ ਬਹੁਤ ਪਿਆਰਾ ਹੁੰਦਾ ਹੈ, ਸੁਪੀਰੀਅਰ ਕੁਆਲਿਟੀ ਦਾ ਹੁੰਦਾ ਅਤੇ ਇਹਨਾਂ ਸੂਟਾਂ ਵਿੱਚ ਕਦੇ ਵੀ ਕੋਈ ਕੰਪਲੇਨ ਨਹੀਂ ਆਉਂਦੀ, ਕਿਉਂਕਿ ਜਿਹੜੀਆਂ ਇਹਦੇ ਵਿੱਚ ਕਲੈਕਸ਼ਨਾਂ ਨੇ ਸਾਰੀਆਂ ਬੈਸਟ ਕੁਆਲਿਟੀ ਦੀਆਂ ਅਤੇ ਸਾਰੀਆਂ ਭੈਣਾਂ ਦੀ ਜਿਹੜੀ ਪਸੰਦ ਨੂੰ ਤਾਂ ਸਾਹਮਣੇ ਰੱਖ ਕੇ ਬਣਾਈਆਂ ਜਾਂਦੀਆਂ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਮਿਲ ਜਾਣਗੀਆਂ ਜੀ ਨੌ ਸੌ ਦੇ ਵਿੱਚ ਤਿੰਨ ਮਿਲ ਜਾਣਗੀਆਂ। ਤਿੰਨ ਸੂਟ ਨੇ ਇਹਨਾਂ ਵਿੱਚ। ਆਫਰ ਇਹ ਹੈ ਕਿ ਦੋ ਸੂਟ ਤੁਹਾਡੀ ਸਾਈਡ ਤੋਂ ਸਿਲੈਕਟ ਹੋਣਗੇ, ਜਿਹੜਾ ਥਰਡ ਵਾਲਾ ਸੂਟ ਜਾਏਗਾ ਉਹ ਤੁਹਾਨੂੰ ਸਾਡੀ ਸਾਈਡ ਤੋਂ ਜਾਏਗਾ, ਉਹ ਇਹਨਾਂ ਦੇ ਵਿੱਚੋਂ ਹੀ ਜਾਏਗਾ, ਜਿਵੇਂ ਕਿ ਪਹਿਲਾਂ ਵੀ ਆਪਸ਼ਨ ਆਈਆਂ ਸੀ। ਇਹ ਜਿਹੜੇ ਸੂਟ ਨੇ, ਇਹਨਾਂ ਵਿੱਚ ਤੁਹਾਨੂੰ ਤੁਸੀਂ ਦੋ ਸੂਟ ਆਪਣੇ ਪਸੰਦ ਦੇ ਸਿਲੈਕਟ ਕਰ ਲਓ। ਗਿਆਰਾਂ ਸੌ ਦੇ ਵਿੱਚ ਇਹ ਸੂਟ ਆਉਣਗੇ ਅਤੇ ਇਹਨਾਂ ਵਿੱਚ ਇਹ ਹੈ ਕਿ ਤੁਸੀਂ ਆਪਣੇ ਅਕੋਰਡਿੰਗਲੀ ਦੋ ਸੂਟ ਸੈੱਟ ਕਰ ਸਕਦੇ ਹੋ, ਜਿਹੜੇ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਹੋ। ਜਿਹੜਾ ਸਲੱਬ ਕਾਟਨ ਦੀ ਢਾਈ ਮੀਟਰ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਨਾਲ, ਰਿਓਨ ਦਾ ਬੋਟਮ ਹੈ ਢਾਈ ਮੀਟਰ ਦਾ, ਅਤੇ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ ਗਿਆਰਾਂ ਸੌ ਦੇ ਵਿੱਚ। ਰੰਗ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਆਫਰ ਬਹੁਤ ਵਧੀਆ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਗਿਆਰਾਂ ਸੌ ਦੇ ਵਿੱਚ ਤਿੰਨ ਸੂਟ ਆਉਣਗੇ ਜੀ। ਦੋ ਆਏਗਾ ਜੀ ਤੁਹਾਡੀ ਪਸੰਦ ਦੇ, ਇੱਕ ਤੁਹਾਨੂੰ ਸਾਡੀ ਪਸੰਦ ਆਏਗਾ, ਇਹਦੇ ਵਿੱਚੋਂ ਹੀ ਆਏਗਾ। ਉਹ ਨਹੀਂ ਹੈ ਕਿ ਹੋਰ ਕੋਈ ਕਲੈਕਸ਼ਨ ਦੇ ਵਿੱਚੋਂ ਨਹੀਂ, ਇੱਥੇ ਜਿਹੜੀਆਂ ਕਲੈਕਸ਼ਨ ਐਡ ਕੀਤੀਆਂ ਇਹਨਾਂ ਦੇ ਵਿੱਚੋਂ ਹੀ ਆਏਗਾ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ, ਮੈਂ ਬਹੁਤ ਹੀ ਪਿਆਰੇ ਤੇ ਸਿਲੈਕਟਡ ਸੂਟ ਲੈ ਕੇ ਆਈ ਹਾਂ। ਕੋਈ ਵੀ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ six two three nine two four five seven five zero ਦਿੱਤਾ ਆ।
ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਜਿਹੜੇ ਸੂਟ ਵੀ ਨੇ, ਇਹ ਵੀ ਬੜੀਆਂ ਭੈਣਾਂ ਪਸੰਦ ਕਰਦੀਆਂ ਨੇ। ਪੰਜ ਸੌ ਵੀਹ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ, ਸ਼ਿਪਿੰਗ ਚਾਰਜਸ ਇਹਨਾਂ ਦੇ ਵੀ ਫ੍ਰੀ ਹੈ। ਬਾਕੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.